ਦਾ ਵਾਲੀ ਮੇਰਾ ਨਾਮ ਗੁਰਮukh ਸਿੰਘ ਜੀ ਸਮੋ ਜੀ ਅਜੇ ਸਮਰਾਲੇ ਤੁਸੀਂ ਉਹ ਲੈ ਕੇ ਆ ਮਰੀਜ਼ ਕੀ ਉਹ ਘਟਨਾ ਹੋਈ ਹੈ ਜੀ ਇਹ ਮਰੀਜ਼ ਜੀ ਅਸੀਂ ਰਿੰਡੇ ਤੋਂ ਕੰਮ ਤੋਂ ਆਪਣੇ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਉਹ ਕਟ ਦੇ ਉੱਤੇ ਦੇਖਿਆ ਕਿ ਕਾਫੀ ਘੱਟ ਹੋਇਆ ਸੀ ਉੱਥੇ ਇੱਕ ਐਕਸੀਡੈਂਟ ਹੋਇਆ ਸੀਗਾ ਦੋ ਮੋਟਰਸਾਈਕਲ ਆਪਸ ਵਿੱਚ ਭਿੜੇ ਨੇ ਤੇ ਇੱਕ ਬਜ਼ੁਰਗਾ ਰਾਜੇਵਾਲ ਦਾ ਉਹਨਾਂ ਦੀ ਪੈਰ ਦੀ ਹੱਡ ਅੰਗਿੱਟਾ ਟੁੱਟ ਗਿਆ ਸੀ ਤੇ ਦੋ ਪੇਸ਼ੈਂਟ ਹੈਗਾ ਆਪਣਾ ਕੋਈ ਖੁਸ਼ੀਰਾ ਮਹਲਵਈ ਦੇ ਲੱਗਿਆ ਦਸਰਿਆ ਤੇ ਉਹਨਾਂ ਨੂੰ ਲਿਆ ਕੇ ਅਸੀਂ ਮੌਕੇ ਤੇ ਐਂਬੂਲੈਂਸ ਨੂੰ ਫੋਨ ਕਰਕੇ ਇਥੇ ਰੱਖਿਆ ਸਿਵਲ ਹਸਪਤਲ ਚੜ੍ਹ ਗਈ ਜਿਹੜੇ ਖੜੇ ਸੀ ਉਹਨਾਂ ਨੇ ਕੁਝ ਨਹੀਂ ਕੀਤਾ ਨਹੀਂ ਸਾਰ ਸਭ ਨੇ ਕੀਤਾ ਸਰ ਸਾਰਿਆਂ ਨੇ ਚੱਕਿਆ ਗੱਬੇ ਗਿਰਿਆ ਪਿਆ ਸੀ ਬਜ਼ੁਰਗ ਛੜਕਦੇ ਸਾਰਿਆਂ ਨੇ ਚੱਕ ਕੇ ਪਹਿਲਾਂ ਫੁੱਟਪਾਥ ਕੋਲ ਲਿਆਂਦਾ ਫਿਰ ਐਮਬੂਲੈਂਸ ਆਈ 5-7 ਮਿੰਟ ਦੇ ਵਿੱਚ ਤੇ ਲਿਆ ਕੇ ਸਿਵਲ ਹਸਪਤਲ ਵਿੱਚ ਦਾਖਲ ਕਰਾਇਆ ਡਾਕਟਰ ਸਾਹਿਬ ਕੀ ਨਾਮ ਹੈ ਡਾਕਟਰ ਅਮਰਪ੍ਰੀਤ ਕੋਲ ਡਾਕਟਰ ਸਾਹਿਬ ਐਕਸੀਡੈਂਟ ਕੇਸ ਹੈ ਕੀ ਡਿਟੇਲ ਹੈ ਹਾਂਜੀ ਦੋ ਪੇਸ਼ੈਂਟ ਆਏ ਨੇ ਦੋਨਾਂ ਦਾ ਆਪਸ ਦੇ ਵਿੱਚ ਹੀ ਐਕਸੀਡੈਂਟ ਹੋਇਆ ਇੱਕ ਪੇਸ਼ੈਂਟ ਜੋ ਆ ਆਇਡੈਂਟੀਫਾਈ ਹੋ ਗਿਆ ਬਲਵਿੰਦਰ ਸਿੰਘ ਆ ਉਹਨਾਂ ਦਾ ਨਾਮ ਉਹ ਰਾਜੇ ਆਲ ਦੇ ਦੱਸੇ ਜਾ ਰਹੇ ਆ ਐਂਡ ਇੱਕ ਪੇਸ਼ੈਂਟ ਹਾਲੇ ਅਨਨੋਨ ਹੈ ਉਹਨਾਂ ਦੇ ਨਾਲਦਿਆਂ ਨੂੰ ਸ਼ਾਇਦ ਹਾਲੇ ਪੁਲਿਸ ਵਾਲੇ ਪਤਾ ਕਰਦੇ ਜਦੋਂ ਆਣਗੇ ਫਿਰ ਪਤਲ ਲੱਗੂਗਾ ਦੋਨੋਂ ਪੇਸ਼ੈਂਟ ਟ੍ਰੈਪਰ ਹੋ ਗਿਆ ਦੋਨਾਂ ਦੇ ਹੈਡ ਇੰਜਰੀ ਸੀ ਐਂਡ ਇੱਕ ਪੇਸ਼ੈਂਟ ਦੇ ਪੈਰ ਤੇ ਕ੍ਰਸ਼ ਇੰਜਰੀ ਆ ਉਹਨਾਂ ਨੂੰ ਵੀ ਅਸੀਂ ਬੱਤੀ ਰਫਰ ਕਰਤਾ ਕਿੰਨੇ ਵਜੇ ਹੈਡਮਿਟ ਹੋ ਗਿਆ ਹੁਣੇ ਹਾਲੇ ਅੱਧਾ ਕੋਣਾ ਘੰਟਾ ਪਹਿਲਾਂ ਦੀ ਗੱਲ ਹੈ ਜੀ ਤੁਹਾਡੇ ਹਰੀਆਂ ਰੋਡ ਸਮਰਾਲਾ ਮੈਂ ਕਿੰਨੀ ਕੀ ਏਜ ਹੈਗੀ ਦੋਨਾਂ ਦੀ ਇੱਕ ਤਾਂ 50 ਸਾਲ ਦੇ ਨੇ ਐਂਡ ਦੂਜੇ ਕਰੀਬ 35-40 ਸਾਲ ਦੇ ਹੋਣਗੇ। ਤਸਵੀਰ ਇੰਜਰੀ ਹੈ। ਹਾਂਜੀ ਇੱਕ ਦੇ ਹੈਡ ਇੰਜਰੀ ਆ ਥੋੜੀ ਸਵियर ਲੱਗ ਰਹੀ ਆ ਉਹਨਾਂ ਨੂੰ ਸਕੈਨ ਕਰਨ ਵਾਸਤੇ ਅੱਗੇ ਭੇਜ ਰਹੇ ਆ ਐਂਡ ਦੂਜੇ ਠੀਕ ਨੇ।